ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਪਟਿਆਲਾ ਸ਼ਾਹੀ ਪੱਗ, ਜਿਹਦੀ ਲੈਂਥ ਹੈ 7.5 ਮੀਟਰ ਦੇ ਕੱਪੜੇ ਫੁੱਲ ਵੈਲ ਆ। ਜਿਹੜਾ ਆਪਾਂ ਪਹਿਲਾ ਲੜ ਲਗਾਉਣਾ ਸਿਰ ਦੇ ਸੈਂਟਰ 'ਚੋਂ ਲਿਆ ਕੇ ਜਿਹੜਾ ਵਾ ਹਾਫ ਫੋਲਡ ਆ ਉਹ ਕਰ ਲੈਣਾ। ਲੜ ਨੂੰ ਪੂਰੀ ਚੰਗੀ ਤਰੀਕੇ ਨਾਲ ਸਫਾਈ ਵਿੱਚ ਲਿਆ ਕੇ ਉਹਦਾ ਜਿਹੜਾ ਆਪਾਂ ਹੱਥ ਫੇਰਨਾ, ਹੱਥ ਫੇਰਨਾ ਕੀ ਹੁੰਦਾ, ਜਿਹੜਾ ਆਪਣੇ ਸਾਰੇ ਲੜ ਨੇਗੇ ਉਹਨਾਂ ਦੇ ਵਿੱਚ ਜਿਹੜੇ ਵਲ ਹੁੰਦੇ ਆ ਉਹ ਨਿਕਲ ਜਾਂਦੇ ਨੇਗੇ ਅਤੇ ਆਪਣਾ ਜਿਹੜਾ ਲੜ ਪੂਰੀ ਪ੍ਰੋਪਰ ਤਰੀਕੇ ਨਾਲ ਸਾਫ਼ ਆ ਜਾਂਦਾ। ਜਿਹੜਾ ਆਪਾਂ ਅਗਲਾ ਲੜ ਲਾਉਣਾ ਹੈ ਉਹ ਬੈਕ ਤੋਂ ਪਿੰਚ ਕਰਕੇ ਖੁੱਲ੍ਹਦਾ ਪਾਸਾ ਥੱਲੇ ਅਤੇ ਬੰਦ ਪਾਸਾ ਉੱਪਰ ਰੱਖ ਕੇ ਉੱਪਰ ਹੱਥ ਫੇਰ ਕੇ ਚੰਗੀ ਤਰੀਕੇ ਨਾਲ ਸਫਾਈ ਕਰਕੇ ਲਗਾ ਦੇਣਾ ਅਤੇ ਹਾਫ ਤੋਂ ਪਿੰਚ ਕਰਕੇ ਜਿਹੜਾ ਆਪਾਂ ਲਗਾਉਣਾ ਆਪਾਂ ਡਬਲ ਪਿੰਚ ਕਰਾਂਗੇ ਤਾਂ ਜਿਹੜਾ ਆਪਣਾ ਲੜ ਉਹ ਮੋਟਾ ਰਹੇ। ਅਤੇ ਜਿਹੜਾ ਆਪਾਂ ਇਹਦਾ ਫਾਸਲਾ ਉਹ ਥੋੜ੍ਹਾ ਜਿਹਾ ਘੱਟ ਰੱਖਾਂਗੇ, ਕਿਉਂਕਿ ਜੇ ਆਪਾਂ ਬਾਜ ਫੇਰਾਂਗੇ ਤਾਂ ਫਾਸਲਾ ਜਿਹੜਾ ਆਪੇ ਵਧੂਗਾ ਅਤੇ ਉਹਦੀ ਮੋਟਾਈ ਵੀ ਵਧੂਗੀ। ਜਿਹੜਾ ਹੁਣ ਆਪਾਂ ਬਾਜ ਫੇਰਾਂਗੇ, ਜਿਵੇਂ ਤੁਸੀਂ ਦੇਖ ਰਹੇ ਹੋ ਕਿ ਉਹਦਾ ਫਾਸਲਾ ਵੀ ਵੱਧ ਰਿਹਾ ਅਤੇ ਮੋਟਾਈ ਵੀ ਹੋ ਰਹੀ ਹੈ। ਜਿਹੜਾ ਆਪਾਂ ਇਹਦੀ ਆਪਾਂ ਪੂਰੀ ਲੜ ਦੀ ਸੈਟਿੰਗ ਕਰਕੇ ਚੰਗੇ ਤਰੀਕੇ ਨਾਲ ਸਫਾਈ ਕਰਕੇ ਜਿਹੜਾ ਆਪਾਂ ਲੜ ਲਗਾ ਦੇਵਾਂਗੇ। ਜਿਹੜਾ ਆਪਾਂ ਅਗਲਾ ਲੜ ਲਾਉਣਾ ਉਸੇ ਤਰ੍ਹਾਂ ਹੀ ਬੈਕ ਤੋਂ ਪਿੰਚ ਕਰਨਾ। ਬੈਕ ਤੋਂ ਪਿੰਚ ਕਰਨਾ ਜਿਹੜਾ ਜ਼ਰੂਰੀ ਆ, ਕਿਉਂਕਿ ਜਿਹੜਾ ਫਿਰ ਆਪਣੇ ਲੜ ਹੁੰਦੇ ਆ ਉਹ ਢਿੱਲੇ ਹੁੰਦੇ ਨੇ। ਅਤੇ ਹੁਣ ਜਿਹੜਾ ਆਪਾਂ ਅਗਲਾ ਲੜ ਲਾਉਣਾ ਉਸੇ ਤਰ੍ਹਾਂ ਹੀ ਖੁੱਲ੍ਹਦਾ ਪਾਸਾ ਥੱਲੇ ਬੰਦ ਪਾਸਾ ਉੱਪਰ ਰੱਖਣਾ ਅਤੇ ਹਾਫ ਤੋਂ ਪਿੰਚ ਕਰਨਾ ਹੈ। ਅਤੇ ਪਿੰਚ ਕਰਨ ਤੋਂ ਬਾਅਦ ਆਪਾਂ ਨੂੰ ਥੱਲੇ ਨੂੰ ਖਿੱਚ ਕੇ ਡਬਲ ਪਿੰਚ ਕਰਕੇ ਉੱਪਰ ਫੋਲਡ ਕਰਨਾ, ਉੱਪਰੋਂ ਜ਼ਰੂਰ ਆਪਾਂ ਫੋਲਡ ਕਰਨਾ ਅਤੇ ਜਿਹੜੀ ਆਪਣੀ ਸ਼ੇਪ ਉਹ ਵਧੀਆ ਆਵੇ। ਅਤੇ ਇਹਦਾ ਵੀ ਆਪਾਂ ਉਸੇ ਤਰ੍ਹਾਂ ਹੀ ਹਰ ਇੱਕ ਲੜ ਦਾ ਫਾਸਲਾ ਘੱਟ ਰੱਖ ਕੇ ਉਹਦੇ ਵਿੱਚ ਬਾਜ ਫੇਰਾਂਗੇ। ਤੁਸੀਂ ਨਾਲ ਦੀ ਨਾਲ ਵੀ ਬਾਜ ਫੇਰ ਸਕਦੇ ਹੋ ਅਤੇ ਸਾਰੇ ਲੜ ਲਾਉਣ ਤੋਂ ਬਾਅਦ ਵੀ ਬਾਜ ਫੇਰ ਸਕਦੇ ਹੋ। ਅਤੇ ਹੁਣ ਆਪਾਂ ਜਿਹੜਾ ਇਹਦੀ ਸੈਟਿੰਗ ਕਰਾਂਗੇ ਲੜ ਦੀ। ਜਿਹੜੇ ਜਿਹੜੇ ਵੀਰ ਸਾਡੇ YouTube channel 'ਤੇ ਜਾਂ Facebook page 'ਤੇ ਨਵੇਂ ਹਨ, ਉਹ ਸਾਡੇ YouTube channel ਨੂੰ ਸਬਸਕ੍ਰਾਈਬ ਅਤੇ Facebook page ਨੂੰ ਫੋਲੋ ਜ਼ਰੂਰ ਕਰ ਲੈਣਾ, ਤਾਂ ਜਿਹੜੀਆਂ ਇਹੋ ਜਿਹੀਆਂ ਨਵੀਆਂ ਵੀਡੀਓ ਤੁਹਾਨੂੰ ਦੇਖਣ ਨੂੰ ਮਿਲਣ। ਤਾਂ ਜੋ ਜਿਹੜਾ ਆਪਾਂ ਅਗਲਾ ਲੜ ਲਾਉਣਾ ਹੈ ਉਹ ਆਪਾਂ ਬੈਕ ਤੋਂ ਪਿੰਚ ਕਰਕੇ ਉਸੇ ਤਰ੍ਹਾਂ ਹੀ ਖੁੱਲ੍ਹਦਾ ਪਾਸਾ ਥੱਲੇ ਬੰਦ ਪਾਸਾ ਉੱਪਰ ਰੱਖ ਕੇ ਹਾਫ ਤੋਂ ਪਿੰਚ ਕਰਨਾ ਹੈ। ਹਾਫ ਤੋਂ ਪਿੰਚ ਕਰਨ ਤੋਂ ਬਾਅਦ ਆਪਾਂ ਡਬਲ ਫੋਲਡ ਕਰ ਲੈਣਾ ਹੈ। ਡਬਲ ਫੋਲਡ ਕਰਕੇ ਆਪਾਂ ਜਿਹੜਾ ਲੜ ਤੇ ਆਪਾਂ ਜਿਹੜਾ ਹੱਥ ਜ਼ਰੂਰ ਫੇਰ ਲੈਣਾ ਹੈ। ਸਾਰੇ ਲੜ 'ਤੇ ਹੱਥ ਫੇਰ ਲੈਣਾ ਤਾਂ ਆਪਣੇ ਬਰੀਕੀ ਵਾਲੇ ਵਲ ਨੇ ਉਹ ਵੀ ਨਿਕਲ ਜਾਣਗੇ ਅਤੇ ਆਪਾਂ ਜਿਹੜਾ ਬਾਜ ਆ ਉਹ ਵੀ ਨਾਲ ਦੀ ਨਾਲ ਫੇਰ ਕੇ ਆਪਾਂ ਜਿਹੜੀ ਮੋਟਾਈ ਵਧਾਵਾਂਗੇ। ਜੇਕਰ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਜਿਹੜੇ ਵੀਰਾਂ ਨੂੰ ਪਟਿਆਲਾ ਸ਼ਾਹੀ ਪੱਗ ਬੰਨ੍ਹਣ ਵਿੱਚ ਦਿੱਕਤ ਆਉਂਦੀ ਹੈ ਉਹ ਆਪਣੀ ਜਿਹੜੀ ਪ੍ਰੋਬਲਮ ਦਾ ਸਲਿਊਸ਼ਨ ਵੀਡੀਓ ਨੂੰ ਦੇਖ ਕੇ ਕਰ ਸਕਣ। ਤਾਂ ਆਪਾਂ ਜਿਹੜੇ ਲੜਾਂ ਦੀ ਪੂਰੀ ਚੰਗੇ ਤਰੀਕੇ ਨਾਲ ਸੈਟਿੰਗ ਕਰਕੇ ਆਪਾਂ ਪਿੱਛੇ ਤੱਕ ਪੂਰੀ ਸਫਾਈ ਕਰਨੀ ਆ, ਤਾਂ ਜਿਹੜੀ ਆਪਣੀ ਪੱਗ ਪਿੱਛੋਂ ਅਤੇ ਮੂਹਰਿਓਂ ਸਾਰੇ ਪਾਸਿਓਂ ਦੇਖਣ ਨੂੰ ਵਧੀਆ ਲੱਗੇ। ਤੁਸੀਂ ਡਬਲ ਸ਼ੀਸ਼ਾ ਵੀ ਵਰਤ ਸਕਦੇ ਹੋ।
ਬੈਕ ਤੋਂ ਪਿੰਚ ਕਰਕੇ ਉਸੇ ਤਰ੍ਹਾਂ ਹੀ ਜਿਹੜਾ ਆਪਾਂ ਅਗਲਾ ਲੜ ਲਾਵਾਂਗੇ, ਖੁੱਲ੍ਹਦਾ ਪਾਸਾ ਥੱਲੇ, ਬੰਦ ਪਾਸਾ ਉੱਪਰ ਰੱਖ ਕੇ ਹਾਫ ਤੋਂ ਪਿੰਚ ਕਰਨਾ ਹੈ। ਅਤੇ ਜਿਹੜਾ ਆਪਣੇ ਲੜਾਂ ਵਾਲਾ ਉੱਪਰਲੇ ਲੜਾਂ ਵਾਲਾ ਪਾਸਾ ਹੈ, ਉਹਨੂੰ ਆਪਾਂ ਪੂਰੀ ਚੰਗੇ ਤਰੀਕੇ ਨਾਲ ਸਾਫ਼ ਕਰਾਂਗੇ, ਕਿਉਂਕਿ ਉਹਦੇ ਨਾਲ ਜਿਹੜੇ ਆਪਣੇ ਪੇਚ ਨੇਗੇ ਉਹਨਾਂ 'ਚ ਸਫਾਈ ਆਵੇਗੀ। ਉਸੇ ਤਰ੍ਹਾਂ ਆਪਾਂ ਬੈਕ ਹਾਫ ਤੋਂ ਪਿੰਚ ਕਰਕੇ ਡਬਲ ਫੋਲਡ ਕਰਕੇ ਉੱਪਰੋਂ ਫੋਲਡ ਕਰਕੇ ਜਿਹੜਾ ਆਪਾਂ ਲੜ ਲਗਾ ਦੇਣਾ ਹੈ। ਉੱਪਰੋਂ ਆਪਾਂ ਫੋਲਡ ਹਰ ਇੱਕ ਲੜ 'ਤੇ ਕਰਨਾ ਹੈ ਅਤੇ ਆਪਾਂ ਜਿਹੜਾ ਲੜ ਆ ਇਹਨੂੰ ਆਪਾਂ ਲਗਾ ਦੇਵਾਂਗੇ। ਲਗਾਉਣ ਤੋਂ ਬਾਅਦ ਆਪਾਂ ਇਸ ਵਿੱਚ ਬਾਜ ਫੇਰ ਕੇ ਇਹਦੀ ਜਿਹੜੀ ਸੈਟਿੰਗ ਆ ਉਹ ਕਰਾਂਗੇ। ਪੂਰੀ ਚੰਗੇ ਤਰੀਕੇ ਨਾਲ ਪਿੱਛੇ ਤੱਕ ਸਫਾਈ ਕਰਾਂਗੇ। ਅਤੇ ਆਪਾਂ ਜਿਹੜਾ ਆਪਣਾ ਡੁੰਗ ਦਾ ਧਿਆਨ ਉਹ ਜ਼ਰੂਰ ਰੱਖਣਾ ਤਾਂ ਆਪਣਾ ਜਿਹੜਾ ਡੁੰਗ ਆ ਉਹ ਪਵੇ ਨਾ। ਆਪਾਂ ਪੂਰੀ ਚੰਗੇ ਤਰੀਕੇ ਨਾਲ ਸਾਰੇ ਪੇਚਾਂ ਦੀ ਉੱਪਰਲਿਆਂ ਦੇ ਵੀ ਸੈਟਿੰਗ ਕਰਾਂਗੇ। ਅਤੇ ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਉਹ ਆਪਾਂ ਸਾਰੇ ਲੜਾਂ ਵਾਂਗੂ ਹੀ ਉਸੇ ਤਰ੍ਹਾਂ ਹੀ ਬੈਕ ਤੋਂ ਪਿੰਚ ਕਰਨਾ ਹੈ। ਖੁੱਲ੍ਹਦਾ ਪਾਸਾ ਥੱਲੇ ਤੇ ਬੰਦ ਪਾਸਾ ਉੱਪਰ ਰੱਖਣਾ। ਅਤੇ ਇਹ ਲੜ ਜਿਹੜਾ ਆਪਾਂ ਇਹ ਮੇਨ ਲੜ ਹੈ, ਕਿਉਂਕਿ ਜਿਹੜੀ ਇਹ ਲੜ ਹੁੰਦਾ ਹੈ ਇਹਦੇ ਨਾਲ ਆਪਣੀ ਜਿਹੜੀ ਸ਼ੇਪ ਆ ਉਹ ਬਣਦੀ ਹੈ। ਇਹ ਲੜ ਨੂੰ ਆਪਾਂ ਪੂਰੇ ਚੰਗੇ ਤਰੀਕੇ ਧਿਆਨ ਨਾਲ ਲਗਾਉਣਾ ਹੈ। ਲੜ ਨੂੰ ਪੂਰੀ ਸਫਾਈ ਵਿੱਚ ਲਿਆ ਕੇ ਜਿਵੇਂ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ ਉਸੇ ਤਰ੍ਹਾਂ ਹੀ ਹਾਫ ਤੋਂ ਪਿੰਚ ਕਰਨਾ ਹੈ। ਪੂਰੀ ਚੰਗੀ ਤਰੀਕੇ ਨਾਲ ਸਫਾਈ ਵਿੱਚ ਆਪਾਂ ਇਹਨੂੰ ਲਿਆ ਕੇ ਜਿਹੜਾ ਆਪਣਾ ਅੱਖ ਕੋਲ ਵਾਧੂ ਕੱਪੜਾ ਉਹਨੂੰ ਆਪਾਂ ਜਿਹੜਾ ਪਿੰਚ ਕਰਕੇ ਚੱਕਾਂਗੇ, ਜਿਵੇਂ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਪਿੰਚ ਕਰਕੇ ਚੱਕਣ ਤੋਂ ਬਾਅਦ ਆਪਾਂ ਜਿਹੜਾ ਇਹਨੂੰ ਹਾਫ ਤੋਂ ਫੋਲਡ ਕਰਾਂਗੇ। ਪੂਰੀ ਚੰਗੀ ਤਰੀਕੇ ਨਾਲ ਸਫਾਈ ਵਿੱਚ ਲਾਉਣ ਤੋਂ ਬਾਅਦ ਆਪਾਂ ਇਹਨੂੰ ਹਾਫ ਤੋਂ ਪਿੰਚ ਕਰਾਂਗੇ। ਇਹ ਲੜ ਜਿਹੜਾ ਆਪਾਂ ਪਿੰਚ ਕਰਕੇ ਲਗਾਉਣਾ ਹੈ, ਇਹਨੂੰ ਆਪਾਂ ਪੂਰਾ ਖਾਸ ਧਿਆਨ ਰੱਖਣਾ, ਕਿਉਂਕਿ ਜਿਹੜੀ ਇਹ ਲੜ ਆ ਇਹਦੇ ਨਾਲ ਆਪਣੀ ਜਿਹੜੀ ਸ਼ੇਪ ਆ ਉਹ ਬਣੇਗੀ। ਅਤੇ ਇਹਦੇ ਵਿੱਚ ਆਪਾਂ ਕੋਈ ਵੀ ਡੁੰਗ ਨਹੀਂ ਰਹਿਣ ਦੇਣਾ ਹੈ। ਅਤੇ ਇਹਨੂੰ ਆਪਾਂ ਉੱਪਰੋਂ ਜ਼ਰੂਰ ਫੋਲਡ ਕਰਨਾ ਹੈ। ਅਤੇ ਆਪਾਂ ਇਹਦਾ ਫਾਸਲਾ ਘੱਟ ਰੱਖਾਂਗੇ ਅਤੇ ਬਾਅਦ ਫੇਰ ਕੇ ਇਹਦਾ ਫਾਸਲਾ ਅਤੇ ਮੋਟਾਈ ਵਧਾਵਾਂਗੇ।
ਆਪਣਾ ਜਿਹੜੇ ਉੱਪਰਲੇ ਲੜ ਵਾਲੇ ਪਾਸੇ ਵੱਲੀ ਵੀ ਆਪਾਂ ਜਿਹੜਾ ਫੇਰਾਂਗੇ ਬਾਜ, ਤਾਂ ਜਿਹੜੀ ਆਪਣੀ ਸਫਾਈ ਆ ਨਾਲ ਦੀ ਨਾਲ ਹੀ ਹੋ ਜਾਵੇਗੀ। ਤੁਸੀਂ ਜਿਹੜੇ ਉੱਪਰਲੇ ਪੇਚਾਂ ਦੀ ਸਫਾਈ ਆ ਉਹ ਡਬਲ ਸ਼ੀਸ਼ੇ ਨਾਲ ਵੀ ਕਰ ਸਕਦੇ ਹੋ ਜਾਂ ਬਿਨਾਂ ਦੇਖੇ ਵੀ ਕਰ ਸਕਦੇ ਹੋ, ਤੁਹਾਡੀ ਮਰਜ਼ੀ ਹੈ। ਹੁਣ ਆਪਾਂ ਜਿਹੜੇ ਉੱਪਰਲੇ ਪੇਚ ਨੇ ਉਹਨਾਂ ਦੀ ਥੋੜ੍ਹੀ ਥੋੜ੍ਹੀ ਸੈਟਿੰਗ ਕਰਾਂਗੇ। ਪੂਰੀ ਚੰਗੇ ਤਰੀਕੇ ਨਾਲ ਆਪਾਂ ਜਿਹੜੇ ਬਾਜ ਆ ਉਹ ਫੇਰਾਂਗੇ। ਸਾਰੇ ਇਕੱਲੇ ਇਕੱਲੇ ਲੜ ਵਿੱਚ ਉੱਪਰਲੇ ਪੇਚਾਂ ਵਿੱਚ ਜਿਹੜਾ ਆਪਾਂ ਬਾਜ ਆ ਉਹ ਫੇਰਾਂਗੇ ਅਤੇ ਫੇਰਨ ਤੋਂ ਬਾਅਦ ਆਪਾਂ ਜਿਹੜੀ pagg ਦੀ ਸੈਟਿੰਗ ਆ ਥੋੜ੍ਹੀ ਮੋਟੀ ਜਿੱਥੋਂ ਕਿਤੇ ਆਪਾਂ ਨੂੰ ਕਮੀ ਲੱਗ ਰਹੀ ਹੈ ਉਹਨੂੰ ਆਪਾਂ ਕਮੀ ਨੂੰ ਦੂਰ ਕਰਾਂਗੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜਿਹੜੇ ਵੀਰ pagg ਬੰਨ੍ਹਣ ਵਿੱਚ ਪ੍ਰੋਬਲਮ ਆਉਂਦੀ ਹੈ, ਉਹ ਪ੍ਰੋਬਲਮ ਨੂੰ ਵੀਡੀਓ ਦੇਖ ਕੇ ਦੂਰ ਕਰ ਸਕਣ। ਲੜ ਨੂੰ ਪੂਰੀ ਚੰਗੇ ਤਰੀਕੇ ਨਾਲ ਲਗਾਵਾਂਗੇ ਆਪਾਂ, ਪਿੱਛੋਂ ਜ਼ਰੂਰ ਧਿਆਨ ਰੱਖਣਾ ਕਿ ਪਿੱਛੇ ਜਾ ਕੇ ਜਿਹੜਾ ਵਾਲ ਉਹ ਨਾ ਪੈਣ। ਆਪਾਂ ਇਹ ਲੜ ਨੂੰ ਪੂਰੀ ਸ਼ੇਪ ਵਿੱਚ ਲਿਆ ਕੇ ਲਗਾ ਦੇਣਾ ਹੈ ਅਤੇ ਆਪਾਂ pagg ਦੀ ਸੈਟਿੰਗ ਪੂਰੀ ਕਰਕੇ ਆਪਾਂ ਇਹਨੂੰ ਥੋੜ੍ਹਾ ਜਿਹਾ ਇਹਦੀ ਨੋਕ ਤੋਂ ਦੱਬਾਂਗੇ। ਜੇਕਰ ਤੁਹਾਨੂੰ ਲੱਗਦੀ ਵੀ ਤੁਹਾਡੇ pagg ਤਿੱਖੀ ਆ, ਤੁਸੀਂ ਇਹਨੂੰ ਨੋਕ ਤੋਂ ਦੱਬ ਸਕਦੇ ਹੋ। ਅਤੇ ਹੁਣ ਜਿਹੜਾ ਆਪਾਂ ਉੱਪਰਲੇ ਪੇਚਾਂ ਦੀ ਸਫਾਈ ਕਰਾਂਗੇ, ਇਹਦਾ ਆਪਾਂ ਉੱਪਰਲੇ ਪੇਚਾਂ ਦਾ ਫਾਸਲਾ ਵੀ ਇੱਕ ਸਾਰ ਰੱਖਣਾ ਹੈ ਤਾਂ ਜਿਹੜਾ ਆਪਣਾ ਬੈਕ ਸ਼ੇਪ ਉਹ ਦੇਖਣ ਵਿੱਚ ਵਧੀਆ ਲੱਗੇ। ਤਾਂ ਹੁਣ ਆਪਾਂ ਜਿਹੜਾ ਪਹਿਲੇ ਲੜ ਦਾ ਜਿਹੜਾ ਆਪਾਂ ਨੂੰ ਅੱਖ ਤੋਂ ਆਪਾਂ ਦੂਰ ਕਰਾਂਗੇ ਪਹਿਲੇ ਲੜ ਨੂੰ, ਅਤੇ ਸਾਰੇ ਪੇਚਾਂ ਦੀ ਜਿੱਥੇ ਕਦੇ ਆਪਾਂ ਨੂੰ ਵਾਲ ਦੀਂਹਦੇ ਹਨ ਉੱਥੇ ਆਪਾਂ ਜਿਹੜਾ ਬਾਜ ਫੇਰਾਂਗੇ। ਅਤੇ ਆਪਾਂ ਹੁਣ ਜਿਹੜੇ ਪਿੱਛੇ ਆ ਵਾਲ ਬਾਜ ਨਾਲ ਸਫਾਈ ਕਰਾਂਗੇ। ਆਪਾਂ ਪੂਰੀ ਚੰਗੀ ਤਰੀਕੇ ਨਾਲ ਪਿੱਛੇ ਤੱਕ ਜਿਹੜੀ ਇਹਨਾਂ ਦੀ ਸਫਾਈ ਕਰਾਂਗੇ। ਅਤੇ ਜਿਹੜਾ ਹੁਣ ਆਪਾਂ ਕਲਗੀ ਲੜ ਲਗਾਉਣਾ ਹੈ, ਉਹਦੇ ਵਿੱਚ ਆਪਾਂ ਪਹਿਲਾਂ ਜਿਹੜਾ pagg ਪੈਨ ਉਹ ਨੱਕ ਦੀ ਸੀਧ 'ਚ ਲਗਾਉਣਾ ਹੈ ਅਤੇ ਜਿਹੜਾ ਆਪਣਾ ਲੜ ਹੈ ਉਹਨੂੰ ਆਪਾਂ ਬੈਕ ਤੋਂ ਪਿੰਚ ਕਰਕੇ ਦੋ ਪੱਲੇ ਆਪਣੇ ਕੋਲ ਨਿਕਲੇ ਆਉਣਗੇ। ਜਿਹੜਾ ਉੱਪਰਲਾ ਪਾਸਾ ਉਹਨੂੰ ਹਾਫ ਫੋਲਡ ਕਰ ਲੈਣਾ, ਥੱਲੇ ਵਾਲਾ ਪਾਸਾ ਉਹਨੂੰ ਵੀ ਹਾਫ ਫੋਲਡ ਕਰਕੇ ਲਗਾ ਦੇਣਾ ਹੈ। ਤਾਂ ਜਿਹੜਾ ਆਪਣਾ ਇਹ ਇੱਕਣ ਕਰਨ ਨਾਲ ਕੀ ਹੁੰਦਾ ਕਿ ਜਿਹੜਾ ਤੁਹਾਡਾ ਕਲਗੀ ਲੜ ਹੈ ਪੂਰੀ ਚੰਗੀ ਤਰੀਕੇ ਨਾਲ ਸਫਾਈ ਵਿੱਚ ਆ ਜਾਂਦਾ ਹੈ। ਜਿੱਥੇ ਕਿਤੇ ਆਪਾਂ ਨੂੰ ਥੋੜ੍ਹੇ ਮੋਟੇ ਵਾਲ ਨਜ਼ਰ ਆ ਰਹੇ ਹੋਣ, ਉਹਨੂੰ ਆਪਾਂ ਜਿਹੜਾ ਆਪਣੇ ਹੱਥ ਨਾਲ ਸੈਟਿੰਗ ਕਰਕੇ ਉਹਨੂੰ ਆਪਾਂ ਸਾਫ਼ ਕਰਾਂਗੇ।
ਆਪਾਂ ਪਿੱਛੋਂ ਪੂਰਾ ਧਿਆਨ ਰੱਖਣਾ ਕਿ ਜਿਹੜਾ ਆਪਣਾ ਪਿੰਚ ਆ ਉਹ ਢਿੱਲਾ ਨਾ ਹੋਵੇ, ਤਾਂ ਜਿਹੜਾ ਆਪਣਾ ਕਲਗੀ ਲੜ ਉਹ ਪਿੱਛੋਂ ਢਿੱਲਾ ਪੈ ਜਾਵੇਗਾ ਤੇ ਜਿਹੜਾ ਆਪਣਾ ਵਲ ਨੇਗੇ ਉਹ ਆਪਣੇ ਕਲਗੀ ਲੜ ਵਿੱਚ ਪੈ ਜਾਣਗੇ। ਆਪਾਂ ਪੂਰੀ ਚੰਗੀ ਤਰੀਕੇ ਨਾਲ ਸਫਾਈ ਵਿੱਚ ਜਿਹੜਾ ਕਲਗੀ ਲੜ ਲਗਾ ਦੇਣਾ ਹੈ। ਜਿਹੜੇ ਜਿਹੜੇ ਵੀਰ ਸਾਡੇ YouTube channel 'ਤੇ ਨਵੇਂ ਆ, ਉਹਨੂੰ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ। ਪੂਰੀ ਸਫਾਈ ਵਿੱਚ ਲਾਉਣ ਤੋਂ ਬਾਅਦ ਜਿਹੜਾ ਆਪਾਂ ਇਹ ਲੜ ਆ, ਇਹਨੂੰ pagg ਪੈਂਦੇ, ਇਹਨੂੰ ਆਪਾਂ ਜਿਹੜਾ ਪਹਿਲਾਂ ਵਲ ਨੇਗੇ ਆਪਾਂ ਉਹਨਾਂ ਨੂੰ ਕੱਢਾਂਗੇ। ਵਲ ਕੱਢਣ ਨੂੰ ਜਿਵੇਂ ਤੁਸੀਂ ਵੀਡੀਓ ਵਿੱਚ ਦੇਖਿਆ ਕਿ ਅੰਦਰੋਂ ਬਾਜ ਫੇਰਨਾ ਹੈ ਅਤੇ ਜਿਹੜਾ ਆਪਾਂ ਲੜ ਲਗਾਉਣਾ pagg ਪੈਂਦੇ ਥੱਲੇ ਲਿਆ ਕੇ ਪੂਰੀ ਚੰਗੀ ਤਰੀਕੇ ਨਾਲ ਉਹਨੂੰ ਮੋੜ ਕੇ ਆਪਾਂ ਜਿਹੜਾ ਸੱਜੇ ਪਾਸੇ ਵੱਲ ਨੂੰ ਮੋੜ ਦੇਣਾ ਹੈ। ਹੁਣ ਆਪਾਂ ਜਿਹੜਾ ਬਾਜ ਨਾਲ ਜਿਵੇਂ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ ਉਸੇ ਤਰ੍ਹਾਂ ਆਪਾਂ ਵਲ ਕੱਢਾਂਗੇ ਪੂਰੀ ਚੰਗੀ ਤਰੀਕੇ ਨਾਲ ਅਤੇ ਇਹਨੂੰ ਜਿਹੜਾ ਸੱਜੇ ਪਾਸੇ ਵੱਲ ਨੂੰ ਮੋੜ ਦੇਣਾ। ਮੋੜਨ ਤੋਂ ਬਾਅਦ ਆਪਾਂ ਇਸ ਵਿੱਚ ਜਿਹੜੇ ਆਪਣੇ ਵਲ ਨੇਗੇ ਉਹਨਾਂ ਨੂੰ ਆਪਾਂ ਸੈੱਟ ਕਰਾਂਗੇ। ਸੈੱਟ ਕਰਨ ਤੋਂ ਬਾਅਦ ਆਪਾਂ ਇਹਨੂੰ ਲਗਾ ਦੇਵਾਂਗੇ। ਅਤੇ ਹੁਣ ਆਪਾਂ ਕਲਗੀ ਲੜ ਦੀ ਥੋੜ੍ਹੀ ਥੋੜ੍ਹੀ ਸੈਟਿੰਗ ਕਰਾਂਗੇ। ਅਤੇ ਜਿਹੜਾ ਆਪਾਂ ਸਿਰ ਢੱਕਣਾ ਹੈ ਉਹ ਆਪਾਂ ਪੂਰੀ ਚੰਗੀ ਤਰੀਕੇ ਨਾਲ ਸਿਰ ਢੱਕ ਕੇ ਅਤੇ ਜਿਹੜਾ ਆਪਾਂ ਬੈਕ ਲੜ ਉਹ ਕਲਗੀ ਲੜ ਵਾਂਗੂ ਹੀ ਲਗਾਵਾਂਗੇ। ਜਲਦੀ ਆਪਾਂ ਜਿਹੜੀ ਵੀਡੀਓ ਆ ਲੈ ਕੇ ਹਾਜ਼ਰ ਹੋਵਾਂਗੇ। ਅਤੇ ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।